ਬਲਾਕ ਹੈ, ਸਿਰਫ ਸੈਂਤੀ ਬਲਾਕ ਹੈ ਪੰਜਾਬ ਦੇ ਜਿੱਥੇ ਸਬਸਿਡੀ ਵਾਲੀਆਂ ਮੋਟਰਾਂ ਲੱਗ ਸਕਦੀਆਂ। ਉਹ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ। ਬਠਿੰਡੇ ਦੇ ਬਾਈ ਜੀ ਤਲਵੰਡੀ ਸਾਬੋ, ਸੰਗਤ ਤੇ ਰਾਮਪੁਰਾ, ਤਿੰਨ ਬਲਾਕ ਹੈ ਜੀ। ਫਾਜ਼ਿਲਕਾ ਵਿੱਚ ਹਬੋਰ, ਅਰਨੀਵਾਲਾ, ਸ਼ੇਖ ਸੁਭਾਨਪੁਰ, ਫਾਜ਼ਿਲਕਾ, ਖੂਈਆਂ ਸਰਵਰ, ਫਿਰੋਜ਼ਪੁਰ ਵਿੱਚ ਮਖੂ, ਸ਼੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹਾ, ਲੰਬੀ ਮਲੋਟ ਤੇ ਸ਼੍ਰੀ ਮੁਕਤਸਰ ਸਾਹਿਬ, ਚਾਰੇ ਬਲਾਕ ਹੈ। ਗੁਰਦਾਸਪੁਰ ਵਿੱਚ ਹੈਗੇ ਆ ਦੋਰਾਂਗਲਾ, ਦੀਨਾਨਗਰ, ਸ਼੍ਰੀ ਹਰਗੋਬਿੰਦਪੁਰ ਔਰ ਪਠਾਨਕੋਟ ਵਿੱਚ ਧਾਰ ਕਲਾਂ, ਪਠਾਨਕੋਟ, ਸੁਜਾਨਪੁਰ, ਬਮਿਆਲ, ਘਰੋਟਾ, ਨਰੋਟ ਜੈਮਲ ਸਿੰਘ। ਹੁਸ਼ਿਆਰਪੁਰ ਦੇ ਵਿੱਚ ਅੱਗੇ ਹੁਸ਼ਿਆਰਪੁਰ ਟੂ, ਭੁੰਗਾ, ਹਾਜੀਪੁਰ, ਤਲਵਾੜਾ, ਮੁਕੇਰੀਆਂ, ਮਾਹਿਲਪੁਰ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਬਲਾਚੌਰ ਤੇ ਸੜੋਆ। ਰੋਪੜ ਵਿੱਚ ਰੋਪੜ, ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ ਮਾਜਰੀ, ਮਾਨਸਾ ਵਿੱਚ ਝੁਨੀਰ, ਬੁਢਲਾਡਾ, ਸਰਦੂਲਗੜ੍ਹ ਔਰ ਪਟਿਆਲਾ ਵਿੱਚ ਘਨੌਰ। ਇਹ ਸੈਂਤੀ ਬਲਾਕ ਹੈ ਜਿੱਥੇ ਆਪਾਂ ਮੋਟਰਾਂ ਸਬਸਿਡੀ ਵਾਲੀਆਂ ਜਿਹੜੀਆਂ ਭਰ ਸਕਦੇ ਹਾਂ। ਇਸ ਤੋਂ।